ਮੈਂ ਜਸਪ੍ਰੀਤ ਫੌਜੀ ਬੁਟੀਕ ਮੰਡਾਲੀ ਤੋਂ। ਅਸੀਂ ਤੁਹਾਨੂੰ ਦਿਖਾਉਣੇ ਆ ਸੂਟ ਜੋ ਕਿ ਅੱਠ ਸੌ ਦੀ ਰੇਂਜ ਦੇ ਵਿੱਚ ਨੇ ਤੇ ਹਜ਼ਾਰ ਦੀ ਰੇਂਜ ਦੇ ਵਿੱਚ। ਵਧੀਆ ਕਾਟਨ ਦੇ ਸੂਟ ਨੇ, ਐਸਕੇ ਕਾਟਨ ਦੇ ਸੂਟ ਨੇ ਤੇ ਕੈਮਰਿਕ ਕਾਟਨ ਦੇ ਸੂਟ ਨੇ। ਸਟੱਫ ਦੇ ਵਿੱਚ ਅਲੱਗ-ਅਲੱਗ ਸੂਟ ਨੇ। ਅਸੀਂ ਸੂਟ ਦੇ ਅਕੋਰਡਿੰਗ ਤੁਹਾਨੂੰ ਰੇਟ ਦੱਸਾਂਗੇ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੇ ਜਲਦੀ ਜਲਦੀ ਆਰਡਰ ਕਰੋ ਜੀ। ਦਿਖਾਉਣੇ ਆ ਤੁਹਾਨੂੰ ਸੂਟ। ਦੇਖੋ ਜੀ ਸੂਟ, ਇਹ ਹੈ ਲੈਮਨ ਕਲਰ ਦੇ ਵਿੱਚ ਸੂਟ। ਇਹ ਗਲੇ ਤੇ ਪੱਟੀ ਬਣੀ ਹੋਈ ਆ, ਇਹ ਘੇਰੇ ਤੇ ਪੱਟੀ ਬਣੀ ਹੋਈ ਹੈ ਨੀਚੇ, ਇਹ ਬਾਜੂ ਦੀ ਪੱਟੀ ਬਣੀ ਹੋਈ ਆ। ਤੁਸੀਂ ਇਹਦੀ ਕਿੰਨੀ ਵੀ ਲੰਬਾਈ ਰੱਖ ਸਕਦੇ ਹੋ। ਬਹੁਤ ਸੋਹਣਾ ਸੂਟ ਆ। ਦੇਖੋ ਜੀ, ਇਹ ਹੈਗਾ ਸੈਲਫ ਪ੍ਰਿੰਟ ਦੇ ਵਿੱਚ ਬਬਲੀ ਬੰਟੀ ਦਾ ਕੱਪੜਾ। ਇਹ ਬਹੁਤ ਹੀ ਸੋਹਣਾ ਸੂਟ ਆ ਇਹ। ਦੇਖੋ ਜੀ, ਕਰੋ ਜੀ, ਬਹੁਤ ਸੋਹਣਾ ਸੂਟ ਆ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਇਹ ਡਿਜ਼ਾਈਨ ਦੇ ਵਿੱਚ ਇਹ ਕਲਰ ਹੈ। ਇਹ ਹੈਗਾ ਕੈਮਰਿਕ ਕਾਟਨ ਤੇ, ਇਹ ਹੈਗਾ ਲੀਲਨ ਕਲੱਬ ਦੇ ਉੱਤੇ। ਦੇਖੋ ਜੀ, ਇਹ ਅਲੱਗ-ਅਲੱਗ ਸਟੱਫ ਦੇ ਵਿੱਚ ਡਿਜ਼ਾਈਨ ਇੱਕੋ ਹੀ ਆ, ਕਲਰ ਕੰਟਰਾਸਟ ਦੇਖ ਸਕਦੇ ਹੋ। ਕੋਈ ਵੀ ਕਲਰ ਇਹਨਾਂ ਤਿੰਨਾਂ ਦੇ ਵਿੱਚ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਇਹ ਕੈਮਰਿਕ ਕਾਟਨ ਦਾ ਸੂਟ ਹੈ ਜੀ, ਇਹ ਐਸਕੇ ਕਾਟਨ ਲੀਲਨ ਦਾ ਸੂਟ ਹੈ ਜੀ, ਉਹ ਬਬਲੀ ਬੰਟੀ ਦਾ ਸੂਟ ਹੈ ਜੀ। ਇਹ ਡਿਜ਼ਾਈਨ ਵੀ ਅਸੀਂ ਬਬਲੀ ਬੰਟੀ ਤੇ ਰੈਡੀ ਕੀਤਾ। ਇਹਦਾ ਘੇਰੇ ਦਾ ਵਰਕ ਆ ਗਿਆ। ਦੇਖੋ ਜੀ, ਇਹ ਘੇਰੇ ਦਾ ਵਰਕ ਆ ਗਿਆ, ਇਹ ਇਹਦੀ ਬਾਜੂ ਦਾ ਵਰਕ ਆ ਗਿਆ। ਸੈਲਫ ਪ੍ਰਿੰਟ ਹੈ ਜੀ, ਬਹੁਤ ਸੋਹਣਾ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੱਪੜਾ, ਅਲੱਗ ਡਿਜ਼ਾਈਨ ਆ, ਬਹੁਤ ਵਧੀਆ। ਇਹ ਤੁਹਾਨੂੰ ਕੋਟੇ ਡੋਰੀ ਦੇ ਦੁਪੱਟੇ ਦੇ ਨਾਲ ਹਜ਼ਾਰ ਰੁਪਏ ਦਾ ਸੂਟ ਪਊਗਾ ਜੀ। ਆਹ ਦੇਖੋ ਜੀ, ਦੁਪੱਟਾ ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਨਾਲ ਦਾ ਦੁਪੱਟਾ। ਜਲਦੀ ਜਲਦੀ ਆਰਡਰ ਕਰੋ, ਇਹ ਸੂਟ ਸਾਡੇ ਤੋਂ ਤੁਸੀਂ ਮੰਗਵਾ ਸਕਦੇ ਹੋ। ਇਹਦੇ ਵਿੱਚ ਅਸੀਂ ਜਾਰਜਟ ਦੇ ਵਿੱਚ ਰੈਡੀ ਕੀਤੇ ਨੇ ਸੂਟ, ਉਹ ਤੁਹਾਨੂੰ ਛੇ ਸੌ ਦੀ ਰੇਂਜ ਦੇ ਵਿੱਚ ਪਊਗਾ। ਉਹਦੇ ਨਾਲ ਦੁਪੱਟਾ ਨਹੀਂ ਹੈਗਾ, ਉਹ ਬਿਨਾਂ ਦੁਪੱਟੇ ਤੋਂ ਸੂਟ ਹੈ ਜੀ। ਇਹ ਤੁਹਾਨੂੰ ਪਊਗਾ ਹਜ਼ਾਰ ਰੁਪਏ ਦਾ ਸੂਟ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ, ਸਾਡੇ ਤੋਂ ਸੂਟ ਮੰਗਵਾ ਸਕਦੇ ਹੋ ਜੀ। ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ। ਇਹ ਸੂਟ ਜਾਮ ਕਾਟਨ ਦੇ ਉੱਤੇ ਰੈਡੀ ਕੀਤਾ, ਇਹ ਕੈਮਰਿਕ ਕਾਟਨ ਦੇ ਉੱਤੇ ਰੈਡੀ ਕੀਤਾ। ਇਹ ਵੀ ਕੈਮਰਿਕ ਕਾਟਨ ਦਾ ਸੂਟ ਹੈ ਜੀ, ਇਹ ਵੀ ਕੈਮਰਿਕ ਕਾਟਨ ਦਾ ਸੂਟ ਹੈ ਜੀ। ਆਹ ਦੇਖੋ ਜੀ, ਇਹ ਵੀ ਕੈਮਰਿਕ ਕਾਟਨ ਦਾ ਸੂਟ ਆ, ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹ ਤੁਹਾਨੂੰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਡਿਜ਼ਾਈਨ ਪਊਗਾ ਜੀ। ਇਹ ਤੁਹਾਨੂੰ ਦਿਖਾਉਣੇ ਆ ਕਿ ਆਹ ਇਸ ਸੂਟ ਨੂੰ ਸਿਲਾਈ ਕਰਕੇ ਇਸ ਤਰ੍ਹਾਂ ਦੀ ਲੁੱਕ ਆਉਂਦੀ ਹੈ ਜੀ ਇਹਦੀ, ਦੇਖ ਸਕਦੇ ਹੋ।
ਬਹੁਤ ਸੋਹਣਾ ਡਿਜ਼ਾਈਨ ਬਣਦਾ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਡਾਈ ਦਾ ਕਰਵਾ ਸਕਦੇ ਹੋ। ਸਾਡੇ ਤੋਂ ਦੁਪੱਟਾ ਡਾਈ ਕਰਵਾਉਣਾ, ਉਸ ਤੋਂ ਉਸੇ ਤਰ੍ਹਾਂ ਵੀ ਕਰਵਾ ਸਕਦੇ ਹੋ। ਤੁਸੀਂ ਆਪ ਕਰਵਾਉਣਾ ਚਾਹੁੰਦੇ ਹੋ ਤਾਂ ਆਪ ਵੀ ਕਰਵਾ ਸਕਦੇ ਹੋ। ਬਾਕੀ ਜੀ, ਕਿਉਂਕਿ ਅਸੀਂ ਦੁਪੱਟੇ ਇਸ ਕਰਕੇ ਨਹੀਂ ਲਾਉਂਦੇ, ਕਿਸੇ ਨੂੰ ਪਿਓਰ ਦਾ, ਕਿਸੇ ਨੂੰ ਮਸਲੀਨ ਦਾ, ਕਿਸੇ ਨੂੰ ਚਿਨੌਨ ਦਾ ਚਾਹੀਦਾ। ਆਪਣੇ ਹਿਸਾਬ ਨਾਲ ਸਾਨੂੰ ਅਗਲਾ ਕਾਲ ਕਰ ਦਿੰਦਾ, ਕਾਲ ਕਰਕੇ ਅਸੀਂ ਉਹ ਦੁਪੱਟੇ ਲਾ ਦਿੰਨੇ ਆ ਜੀ। ਇੱਕ ਸੂਟ ਅਸੀਂ ਇਹ ਲੈ ਕੇ ਆਏ ਆ, ਇਹ ਜਾਮ ਕਾਟਨ ਦੇ ਉੱਤੇ ਸੂਟ ਕੀਤਾ ਰੈਡੀ, ਦੇਖ ਸਕਦੇ ਹੋ ਤੁਸੀਂ। ਇਹਦਾ ਤੇਈ ਘੇਰਾ ਜੀ। ਇਹ ਸੂਟ ਸੱਤ ਸੌ ਰੁਪਏ ਦੀ ਰੇਂਜ ਦੇ ਵਿੱਚ ਸੂਟ ਹੈ ਜੀ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਪਾ ਸਕਦੇ ਹੋ ਤੇ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ ਜੀ। ਆਹ ਦੇਖੋ ਜੀ, ਇਹ ਸੂਟ ਕੀਤਾ ਗਾ ਸੀ ਚੈੱਕ ਮਸਲੀਨ ਦੇ ਉੱਤੇ। ਇਹ ਇਹਦਾ ਘੇਰਾ ਆ ਗਿਆ ਜੀ, ਇਹਦੀ ਬਾਜੂ ਆ ਤੇ ਇੱਕ ਸਾਈਡ ਤੇ ਇਹਦਾ ਘੇਰਾ ਆ ਗਿਆ। ਇਹਦੇ ਵਿੱਚ ਕਈ ਕਲਰ ਨੇ, ਦੇਖੋ ਜੀ, ਇੱਕ ਕਲਰ ਇਹਦੇ ਵਿੱਚ ਆ ਆ ਗਿਆ, ਇੱਕ ਇਹ ਕਲਰ ਹੈ ਇਹਦੇ ਵਿੱਚ, ਇੱਕ ਇਹ ਕਲਰ ਹੈ ਜੀ। ਇਹ ਤੁਹਾਨੂੰ ਪਊਗਾ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਸੂਟ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਸਾਡੇ ਕੋਲੇ ਚਾਰ ਕਲਰ ਨੇ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਉਹ ਤੁਸੀਂ ਮੰਗਵਾ ਸਕਦੇ ਹੋ ਜੀ। ਕੰਟਰਾਸਟ ਦੇ ਵਿੱਚ ਅਸੀਂ ਸੂਟ ਰੈਡੀ ਕੀਤੇ ਨੇ। ਇਹ ਇਹਦੀ ਸ਼ਰਟ ਆ ਗਈ ਜੀ, ਇਹਦੇ ਤੇ ਅਸੀਂ ਕੀਤਾ ਹੈ ਪੈਚ ਵਰਕ। ਇਹ ਇਹਦੀ ਸਲਵਾਰ ਆ ਗਈ। ਤੁਸੀਂ ਸੂਟ ਦੇਖ ਸਕਦੇ ਹੋ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ, ਸਾਡੇ ਤੋਂ ਮੰਗਵਾ ਸਕਦੇ ਹੋ। ਇਹ ਸਲਵਾਰ ਹੈ ਜੀ, ਇਹ ਇਹਦੀ ਸ਼ਰਟ ਹੈ ਬਲੈਕ ਵਾਲੀ। ਤੇ ਇਹਦੇ ਵਿੱਚ ਇੱਕ ਇਹ ਸੂਟ ਰੈਡੀ ਕੀਤਾ, ਦੇਖੋ ਜੀ, ਇਹਦੀ ਬਾਜੂ ਵਰਕ ਆ, ਘੇਰਾ ਵਰਕ ਆ, ਇਹਦੇ ਨਾਲ ਇਹ ਸਲਵਾਰ ਦਾ ਕੰਟਰਾਸਟ ਕੀਤਾ ਜੀ। ਕੱਪੜਾ ਬਹੁਤ ਹੀ ਸੋਹਣਾ, ਏਕੇ ਟੈਕਸ ਦਾ ਕੱਪੜਾ ਜੀ, ਬਹੁਤ ਵਧੀਆ, ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਇੱਕ ਇਹਦੇ ਵਿੱਚ ਇਹ ਕਲਰ ਹੈ ਜੀ, ਘੇਰਾ ਵਰਕ, ਬਾਜੂ ਵਰਕ, ਸਲਵਾਰ ਪ੍ਰਿੰਟਡ। ਇਹ ਦੇਖੋ ਜੀ, ਇੱਕ ਇਹਦੇ ਵਿੱਚ ਇਹ ਸੂਟ ਆ, ਇਹਦੇ ਨਾਲ ਅਸੀਂ ਇਹ ਸਲਵਾਰ ਲਾਈ ਆ। ਸਲਵਾਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਫਟ ਕੱਪੜਾ ਗਾ, ਬਹੁਤ ਵਧੀਆ ਏਕੇ ਟੈਕਸ ਦਾ ਕੱਪੜਾ ਹੀ, ਦੇਖ ਸਕਦੇ ਹੋ ਜੀ। ਇਹਦੇ ਨਾਲ ਤੁਸੀਂ ਬਲੈਕ ਦੁਪੱਟਾ ਪਲੇਨ ਲਗਵਾ ਕੇ ਤੇ ਇਸ ਤਰ੍ਹਾਂ ਦੀ ਪੱਟੀ ਲਗਾ ਕੇ ਇਸ ਨੂੰ ਤਿਆਰ ਕਰ ਸਕਦੇ ਹੋ। ਕਿਸੇ ਤਰ੍ਹਾਂ ਦਾ ਵੀ ਇਸ ਨੂੰ ਡਿਜ਼ਾਈਨ ਦੇ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਆ। ਇਹਦੇ ਘੇਰੇ ਤੇ ਵਰਕ, ਬਾਜੂ ਤੇ ਵਰਕ। ਇਹ ਸੂਟ ਪਊਗਾ ਤੁਹਾਨੂੰ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ। ਇਹਨਾਂ ਦੇ ਵਿੱਚੋਂ ਤੁਸੀਂ ਕਈ ਕਲਰ ਨੇ, ਇਹਨਾਂ ਦੇ ਵਿੱਚ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ ਜੀ। ਦੇਖੋ ਜੀ, ਚਾਰ ਇੱਕ ਇਹ ਸੂਟ ਆ, ਇਹ ਇੱਕ ਸੂਟ ਰਹਿ ਗਿਆ ਸਾਡੇ ਕੋਲੇ। ਦੇਖੋ ਜੀ, ਗਲੇ ਵਰਕ ਵਾਲਾ ਤੇ ਇਹਦੀ ਬਾਜੂ ਤੇ ਵਰਕ ਆ। ਤੁਸੀਂ ਇਸ ਤਰ੍ਹਾਂ ਦੇ ਹੋਰ ਵੀ ਸੂਟ ਕਰਵਾਉਣੇ ਨੇ ਤਾਂ ਸਾਡੇ ਤੋਂ ਕਰਵਾ ਸਕਦੇ ਹੋ ਜੀ, ਗਲੇ ਵਰਕ ਵਾਲੇ। ਦੇਖੋ ਜੀ, ਇਹ ਕੈਮਰਿਕ ਕਾਟਨ ਦਾ ਸੂਟ ਆ, ਇਹ ਤੁਸੀਂ ਮੰਗਵਾ ਸਕਦੇ ਹੋ ਸੂਟ। ਇਹ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਸੂਟ ਆ ਜੀ, ਇਹ ਇੱਕ ਸੂਟ ਹੀ ਹੈ। ਦੇਖੋ ਜੀ, ਇੱਕ ਇਹ ਡਿਜ਼ਾਈਨ ਰੈਡੀ ਕੀਤਾ, ਇਹਦਾ ਘੇਰੇ ਦਾ ਵਰਕ ਆ ਗਿਆ, ਸਲਵਾਰ ਦਾ ਵਰਕ ਆ ਗਿਆ ਜੀ, ਦੇਖ ਸਕਦੇ ਹੋ, ਤੇ ਇਹਦੀ ਬਾਜੂ ਦਾ ਵਰਕ ਆ ਗਿਆ ਜੀ, ਦੇਖ ਸਕਦੇ ਹੋ। ਦੇਖੋ ਜੀ, ਇਹ ਸੂਟ ਤੁਹਾਨੂੰ ਪਊਗਾ ਕੈਮਰਿਕ ਕਾਟਨ ਵਾਲਾ ਹਜ਼ਾਰ ਰੁਪਏ ਦਾ ਸੂਟ। ਆਹ ਦੇਖੋ ਜੀ, ਇਹਦੇ ਵਿੱਚ ਇਹ ਕਲਰ ਹੈ, ਦੇਖੋ ਜੀ, ਆਹ ਕਲਰ ਹੈ, ਇੱਕ ਇਹਦੇ ਵਿੱਚ ਪੀਲਾ ਕਲਰ ਹੈ ਆ ਜੀ। ਇਹ ਤੁਹਾਨੂੰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਪੈਣਗੇ। ਇਹ ਬਬਲੀ ਬੰਟੀ ਦੇ ਉੱਤੇ ਰੈਡੀ ਹੈ, ਨਾਲ ਇਹਨਾਂ ਦੇ ਮਸਲੀਨ ਦੀਆਂ ਸਲਵਾਰਾਂ ਲੱਗੀਆਂ ਨੇ। ਤੇ ਇਹ ਹੈ ਜੋ ਇਹ ਕੈਮਰਿਕ ਕਾਟਨ ਦੇ ਵਿੱਚ ਆ। ਇਹਦੇ ਵਿੱਚ ਅਸੀਂ ਰਾਮਟੈਕਸ ਦੇ ਵਿੱਚ ਵੀ ਰੈਡੀ ਕੀਤੇ ਨੇ ਸੂਟ, ਉਹ ਤੁਹਾਨੂੰ ਦਿਖਾਉਣੇ ਆ, ਉਹ ਤੁਹਾਨੂੰ ਵੱਧ ਰੇਂਜ ਦੇ ਵਿੱਚ ਪੈਣਗੇ। ਆਹ ਦੇਖੋ ਜੀ, ਇਹ ਆ ਗਿਆ ਰਾਮਟੈਕਸ ਦਾ ਸੂਟ, ਇਹ ਐਸਕੇ ਤੇ ਆ ਗਿਆ ਜੀ। ਐਸਕੇ ਦਾ ਸੂਟ ਕਲਰ ਸੇਮ ਹੀ ਆ, ਪਰ ਥੋੜਾ ਜਿਹਾ ਕੱਪੜੇ ਦਾ ਫਰਕ ਆ। ਇਹ ਤੁਹਾਨੂੰ ਸੂਟ ਪਊਗਾ ਦੁਪੱਟੇ ਦੇ ਨਾਲ ਉੱਨੀ ਸੌ ਪੰਜਾਹ ਰੁਪਏ ਦਾ ਜੀ, ਜੋ ਰਾਮਟੈਕਸ ਵਾਲਾ। ਦੇਖੋ ਜੀ, ਇਹ ਐਸਕੇ ਵਾਲਾ ਸੂਟ ਆ ਗਿਆ ਜੀ। ਇਹ ਪਊਗਾ ਸਾਢੇ ਅਠਾਰਾਂ ਸੌ ਦੀ ਰੇਂਜ ਦੇ ਵਿੱਚ ਐਸਕੇ ਦਾ ਜੀ। ਦੇਖੋ ਜੀ, ਇਹਨਾਂ ਦੇ ਨਾਲ ਦੁਪੱਟੇ ਟਾਈ ਡਾਈ ਦੁਪੱਟਾ ਦੇਵਾਂਗੇ ਤੁਹਾਨੂੰ ਅਸੀਂ। ਦੇਖੋ ਜੀ, ਕਲਰ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਕੰਟਰਾਸਟ ਆ। ਇਹਨਾਂ ਦੇ ਵਿੱਚੋਂ ਤੁਸੀਂ ਸਾਨੂੰ ਕੋਈ ਵੀ ਸੂਟ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਮੰਗਵਾ ਸਕਦੇ ਹੋ। ਜੋ ਕਿ ਕੈਮਰਿਕ ਕਾਟਨ ਵਾਲੇ ਪਹਿਲਾਂ ਦਿਖਾਏ ਨੇ, ਉਹ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਨੇ। ਇਹਨਾਂ ਦੀ ਮੈਂ ਤੁਹਾਨੂੰ ਰੇਂਜ ਦੱਸ ਹੀ ਦਿੱਤੀ ਹੈ। ਜੋ ਵੀ ਆਪਣੀ ਰੇਂਜ ਦੇ ਹਿਸਾਬ ਨਾਲ ਕੱਪੜਾ ਤੁਸੀਂ ਲੈਣਾ ਚਾਹੁੰਦੇ ਹੋ, ਉਹ ਤੁਸੀਂ ਲੈ ਕੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਸਾਡੇ ਨੰਬਰਾਂ ਦੇ ਉੱਤੇ, WhatsApp ਦੇ ਉੱਤੇ। ਜ਼ਿਆਦਾਤਰ ਗੱਲ ਮੈਂ Instagram ਤੇ ਜ਼ਿਆਦਾਤਰ ਜਾਂ YouTube ਤੇ ਜਵਾਬ ਨਹੀਂ ਦਿੱਤਾ ਜਾਂਦਾ, ਤੇ ਤੁਸੀਂ ਸਾਨੂੰ WhatsApp ਤੇ ਕਾਲ ਕਰਕੇ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ ਜੀ। ਲੈ ਕੇ ਆਏ ਆ ਹੋਰ, ਇਹ ਹੈ ਸੂਟ ਕਾਟਨ ਕ੍ਰਾਸ ਦੇ ਵਿੱਚ। ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ, ਫਲਾਵਰ ਬਣੇ ਨੇ, ਕਲਰ ਕੰਟਰਾਸਟ ਫਲਾਵਰ ਦੀ ਦੇਖ ਸਕਦੇ ਹੋ, ਸਫਾਈ ਚੈੱਕ ਕਰ ਸਕਦੇ ਹੋ। ਤੇ ਇਹਦੇ ਨਾਲ ਅਸੀਂ ਲਾਇਆਗਾ ਇਹ ਦੁਪੱਟਾ ਚਿਨੌਨ ਦਾ ਡਬਲ ਸ਼ੇਡ ਦੇ ਉੱਤੇ। ਦੇਖੋ ਜੀ, ਇਹ ਸੂਟ ਤੁਹਾਨੂੰ ਬਾਈ ਸੌ ਦੀ ਰੇਂਜ ਦੇ ਵਿੱਚ ਪਊਗਾ। ਸੂਟ ਬਹੁਤ ਸੋਹਣਾ ਗਾ, ਇਹਦੇ ਉੱਤੇ ਲਾਈਨਿੰਗ ਦੀ ਲੋੜ ਨਹੀਂ, ਘਰੇ ਵੀ ਇਹਨੂੰ ਆਪਾਂ ਵਾਸ਼ ਕਰ ਸਕਦੇ ਹਾਂ। ਇਹਦੀ ਇਹ ਬਾਜੂ ਦਾ ਵਰਕ ਆ ਗਿਆ, ਬਾਜੂ ਤੇ ਛੋਟਾ ਜਿਹਾ ਫਲਾਵਰ ਪੈਂਦਾ। ਇਹਨੂੰ ਲੈਸ ਲਾ ਕੇ ਤੁਸੀਂ ਕਿਸੇ ਤਰ੍ਹਾਂ ਵੀ ਇਸ ਨੂੰ ਸਿਲਾਈ ਕਰਵਾ ਸਕਦੇ ਹੋ ਜੀ। ਬਹੁਤ ਹੀ ਸੋਹਣਾ ਸੂਟ ਹੈ, ਕਲਰ ਕੰਟਰਾਸਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਆ। ਇਹਦੇ ਵਿੱਚ ਅਸੀਂ ਤਿੰਨ ਕਲਰ ਰੈਡੀ ਕੀਤੇ ਨੇ। ਇੱਕ ਦਿਖਾਉਣੇ ਆ ਤੁਹਾਨੂੰ ਇਹ ਕਲਰ, ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਇਹ ਸੂਟ ਰਾਮਟੈਕਸ ਦੇ ਉੱਤੇ ਰੈਡੀ ਕੀਤਾ, ਉਹ ਸੀਗਾ ਕ੍ਰਸ਼ ਕਾਟਨ ਦੇ ਉੱਤੇ ਐਸਕੇ ਦਾ। ਇਹ ਰਾਮਟੈਕਸ ਦਾ ਸੂਟ ਹੈ। ਇਹ ਵੀ ਤੁਹਾਨੂੰ ਇਸੇ ਰੇਂਜ ਦੇ ਵਿੱਚ ਹੀ ਪਊਗਾ, ਕਿਉਂਕਿ ਜੋ ਕਿ ਆਪਾਂ ਵਧੀਆ ਵਾਲਾ ਕੱਪੜਾ ਲਾਉਣਾ ਆ, ਉਹ ਬਾਈ ਸੌ ਦੀ ਰੇਂਜ ਦੇ ਵਿੱਚ ਪਿਓਰ ਚਿਨੌਨ ਦੇ ਦੁਪੱਟੇ ਨਾਲ, ਕਮਲ ਦੇ ਨਾਲ, ਐਨੀ ਰੇਂਜ ਦੇ ਵਿੱਚ ਹੀ ਸੂਟ ਪੈਂਦਾ ਹੈ। ਦੇਖੋ ਜੀ, ਕਲਰ ਕੰਬੀਨੇਸ਼ਨ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਗਾ।
ਇਹਦੇ ਵਿੱਚ ਜੋ ਤੀਸਰਾ ਸੂਟ ਹੈ, ਉਹ ਦਿਖਾਉਣੇ ਆ ਤੁਹਾਨੂੰ। ਇਹ ਵੀ ਐਸਕੇ ਕਾਟਨ ਦੇ ਵਿੱਚ ਸੂਟ ਹੈ, ਕ੍ਰਸ਼ ਕਾਟਨ ਦਾ ਸੂਟ ਹੈ ਜੀ। ਦੇਖੋ ਜੀ, ਤੁਸੀਂ ਇਸ ਦੀ ਕੰਨੀ ਦੇਖ ਸਕਦੇ ਹੋ ਸੂਟ ਦੀ, ਨੰਬਰ ਦੇਖ ਸਕਦੇ ਹੋ ਜੀ ਕੰਨੀ ਦੇ ਉੱਤੇ। ਵਧੀਆ ਕੱਪੜਾ ਲਾਇਆ। ਇਹ ਕ੍ਰਸ਼ ਕਾਟਨ ਦਾ ਸੂਟ ਹੈ, ਜੋ ਕਿ ਪਲੇਨ ਸੂਟ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਪਲੇਨ ਸੂਟ ਮਿਲਦਾ ਹੈ। ਦੇਖੋ ਜੀ, ਕਲਰ ਕੰਟਰਾਸਟ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਕਲਰ ਕੰਟਰਾਸਟ ਹੈ। ਜਲਦੀ ਜਲਦੀ ਆਰਡਰ ਕਰੋ ਤੇ ਘਰ ਬੈਠੇ ਸੂਟ ਤੁਸੀਂ ਮੰਗਵਾ ਸਕਦੇ ਹੋ ਜੀ। ਬਹੁਤ ਹੀ ਸੋਹਣੇ ਸੂਟ ਨੇ ਜੀ। ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੋ ਕਿ ਤੁਹਾਨੂੰ ਸੂਟ ਪਸੰਦ ਨੇ, ਤੇ ਅਸੀਂ ਤੁਹਾਨੂੰ ਘਰ ਬੈਠਿਆਂ ਨੂੰ ਸੂਟ ਪਹੁੰਚਾਵਾਂਗੇ। ਤੇ ਬਾਕੀ ਸਾਡਾ ਇੰਸਟਾਗ੍ਰਾਮ ਦੇ ਉੱਤੇ ਪੇਜ ਬਣਿਆ ਹੋਇਆ, ਉਸ ਨੂੰ ਫੋਲੋ ਕਰੋ। YouTube ਦੇ ਉੱਤੇ ਚੈਨਲ ਬਣਿਆ ਹੋਇਆ, ਉਹਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਕਿਸੇ ਨੇ ਪਹਿਲੀ ਵਾਰ ਦੇਖਿਆ ਸਾਡੀ ਵੀਡੀਓ ਨੂੰ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।